ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਦੋਸ਼ੀ ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਨੇ ਪਿੱਛੇ ਖੋਹ ਹੋਈ ਸੀ ਜੀ ਦਾਤ ਰੱਖ ਕੇ ਖੋਹ ਕੀਤੀ ਸੀ ਉਹ ਗਰੋਂ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਬੈਕਗ੍ਰਾਉਂਡ ਜੀ ਚੈੱਕ ਕਰ ਰਹੇ ਹਾਂ ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਕੰਦੇ ਆਦਿ ਨੇ ਜੀ ਕਾਫੀ ਵਾਰ ਦਾਤਾਂ ਇਹਨਾਂ ਵੱਲੋਂ ਮੰਨੀਆਂ ਗਈਆਂ ਨੇ ਤੇ ਬਾਕੀ ਜਿਹੜੀ ਇੱਕ ਇੱਕ ਵਾਰਦਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਨਾਲ ਅਸੀਂ ਕਰਾਂਗੇ ਇਨਾਂ ਦਾ ਰਿਮਾਂਡ ਲਿਆ ਜਾਊਗਾ ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾ ਮੰਨਣਗੇ ਸਾਰੀਆਂ ਰਿਕਵਰੀਆਂ ਕਰਾਈ ਦੀਆਂ। ਰਾਜਪੁਰਾ ਪੁਲਿਸ ਵੱਲੋਂ ਭੇੜੇ ਅਨਸਰਾਂ ਖਿਲਾਫ ਚਲਾਈ ਗਈ ਮਹਿੰਮ ਤਹਿਤ ਉਸ ਸਮੇਂ ਵੱਡੀ ਸਫਲਤਾ ਅਤ ਲੱਗੀ ਜਦੋਂ ਸ਼ਹਿਰ ਦੇ ਵਿੱਚ ਲੁੱਟਖੋਹਾਂ ਅਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦੇ ਚਾਰ ਮੈਂਬਰ ਅਤੇ ਦੋ ਪੀਓ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਵੱੰਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਥਾਣਾ ਸਿਟੀ ਦੇ ਇੰਸਪੈਕਟਰ ਪ੍ਰਿੰਸ ਪ੍ਰੀਤ ਸਿੰਘ ਪੱਟੀ ਨੇ ਦੱਸਿਆ ਕਿ ਮੈਂ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਜੀ ਅਸੀਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਦੋਸ਼ੀ ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਸੀ ਚੋਰੀ ਦਾ ਜੀ ਅਤੇ ਉਹਨਾਂ ਤੋਂ ਦੋ ਚੋਰਾਂ ਤੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇੱਕ ਪਿੱਛੇ ਖੋਹ ਹੋਈ ਸੀ ਜੀ ਦਾਤਰਾਕ ਖੋਹ ਕੀਤੀ ਸੀ ਉਹ ਗਰੋਂ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਅਤੇ ਅਸੀਂ ਅੱਗੇ ਵੀ ਉਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀਆਂ ਕਰਾਂਗੇ ਅਤੇ ਇਸ ਤੋਂ ਇਲਾਵਾ ਥਾਣਾ ਸਿਟੀ ਰਾਜਪੁਰਾ ਦੇ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਪੀਓ ਜੋ ਪਕੌੜੇ ਫਰਾਰ ਚੱਲ ਰਹੇ ਸੀਗੇ ਅਦਾਲਤ ਤੋਂ ਉਹਨਾਂ ਨੂੰ ਵੀ ਅਰੈਸਟ ਕਰਕੇ ਪੇਸ਼ ਕੀਤਾ ਜਾਊਗਾ ਸਰ ਕਿੱਥੋਂ ਦੇ ਰਹਿਣ ਵਾਲੇ ਕੀ ਕੋਈ ਨਾਮ ਹੈ ਨਾ ਅਸੀਂ ਜੀ ਮੁਕੱਦਮਾ ਨੰਬਰ 6 ਮਿਤੀ 9124 ਚੋਰੀ ਦਾ ਦਰਜ ਕੀਤਾ ਜਿਸ ਵਿੱਚ ਦੋ ਦੋਸ਼ੀ ਨੇ ਸੁਮਿਤ কুমার ਨੀਲਪੁਰ ਰਾਜਪੁਰਾ ਦਾ ਰਹਿਣ ਵਾਲਾ ਜੀ ਤੇ ਅਰुण कुमार ਅਫਸਰ ਕਲੋਨੀ ਬੈਕਸਾਈਡ ਅਨਾਜ ਮੰਡੀ ਰਾਜਪੁਰਾ ਦਾ ਰਹਿਣ ਵਾਲਾ ਇਹ ਦੋਨੋਂ ਚੋਰਾਂ ਕੜੋਸੀ ਜੀ ਦੋ ਮੋਟਰਸਾਈਕਲ ਚੋਰੀ ਦੇ ਬਰਾਮਤ ਕੀਤੇ ਨੇ ਸਰ ਜਿਹੜੀ ਦਾਤ ਤਲੀ ਗੱਲ ਤੁਸੀਂ ਦੱਸੀ ਹੈ ਇਹ ਜਿਹੜੀ ਥੋੜੀ ਦੇਰ ਪਹਿਲਾਂ ਚਿਤਕਾਰਾ ਦੇ ਬੰਦੇ ਚਿਤਕਾਰਾ ਦੇ ਸਟੂਡੈਂਟ ਨਾਲ ਹੋਈ ਸੀ ਉਹ ਜੀ ਉਹੀ ਹੈ ਜਿਹੜੀ ਮੀਡੀਆ ਵਿੱਚ ਆਈ ਸੀ ਕਿ ਦਾਤ ਰੱਖ ਕੇ ਉਹਨਾਂ ਨੇ ਖੋਹ ਕੀਤੀ ਆ ਮੋਬਾਈਲ ਚੋਰੀ ਕੀਤੇ ਨੇ ਉਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ 47124 ਨੂੰ ਦਰਜ ਕੀਤਾ ਸੀਗਾ ਜੀ ਉਹਨਾਂ ਦੇ ਬਿਆਨਾਂ ਤੇ ਅਦਿੱਤਿਆ ਜਿਹੜੇ ਮਦਈ ਸੀਗੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਜਿਹਨਾਂ ਨੇ ਖੋਹ ਕੀਤੀ ਸੀ ਪ੍ਰਵੇਸ਼ ਕੁਮਾਰ ਉਰਫ ਪਿੰਕਾ ਅਤੇ ਸੂਰਜ ਸ਼ਰਮਾ ਪੁੱਤਰ ਧਰਮਿੰਦਰ ਸ਼ਰਮਾ ਵਾਸੀ ਅਫਸਰ ਕਲੋਨੀ ਥਾਣਾ ਗੀੜੀ ਗੰਡਿਆ ਰਾਜਪੁਰਾ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇਹਨਾਂ ਪਾਸੋਂ ਦੋ ਮੋਬਾਈਲ ਇੱਕ ਆਈਫੋਨ 14 ਪ੍ਰੋ ਮੈਕਸ ਅਤੇ ਇੱਕ ਮੋਬਾਈਲ ਫੋਨ ਪੋਕੋ ਕੰਪਨੀ ਦਾ ਬ੍ਰਾਂਡ ਕੀਤਾ ਆਧਾਰ ਕਾਰਡ ਉਹ ਬੱਚੇ ਦਾ ਵੀ ਇਹਨਾਂ ਵੱਲੋਂ ਬ੍ਰਾਂਡ ਹੋ ਗਿਆ ਮੈਂ ਦੀ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ 'ਚ ਚੈੱਕ ਕਰ ਰਹੇ ਆ ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇਦਾਰ ਜਨੇ ਲੁੱਟਾਂ ਖੋਹਾਂ ਕੰਦੇ ਆਦਿ ਨੇ ਜੀ ਸਰ ਜਿਸ ਤਰ੍ਹਾਂ ਜੀ ਉਸ ਵੀਡੀਓ ਦੇ ਵਿੱਚ ਦੇਖਿਆ ਗਿਆ ਸੀਗਾ ਵੀ ਕਾਰ ਤੇ ਆਏ ਸੀਗੇ ਬੰਦੇ ਕੁਝ ਐਜੇ ਕੋਈ ਵੀ ਚੀਜ਼ ਬਰਾਮਦ ਕੀਤੀ ਇਹਨਾਂ ਨੂੰ ਕਾਰ ਕਿਤੇ ਚੋਰੀ ਦੀ ਨਾ ਹੋਵੇ ਕੁਝ ਐਜਾ ਕੁਝ ਉਧਰ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਹਲੇ ਸਾਡੀ ਮੋਡਲੀ ਤਫਤੀਸ਼ ਅਸੀਂ ਕਰਦੇ ਹੋਏ ਕੈਮਰਿਆਂ ਦੀ ਸਹਾਇਤਾ ਨਾਲ ਟੈਕਨੀਕਲ ਸਹਾਇਤਾ ਨਾਲ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਹੋਰ ਸਾਥੀ ਵੀ ਜਿਨ੍ਹਾਂ ਨੂੰ ਪਤਾ ਲੱਗਿਆ ਉਹਨਾਂ ਨੂੰ ਵੀ ਅਸੀਂ ਜਲਦ ਜਲਦ ਅਰੈਸਟ ਬਾਈਕ ਚੋਰੀ ਕੀਤੀ ਕਿਨੇ ਉਹ ਕਿੱਥੋਂ ਦੇ ਨੇ ਬਾਈ ਉਹਦੇ ਬੇਸਤੇ ਹੀ ਸੀ ਪਰਚਾ ਦਰਜ ਕਰਕੇ ਚੋਰਾਂ ਨੂੰ ਰੈਸਟ ਕੀਤਾ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇੱਕ ਹੋਰ ਬਾਈਕ ਉਹਨਾਂ ਪਾਸੋਂ ਰਿਕਵਰ ਹੋਇਆ ਉਹ ਵਾਲੇ ਸੀ ਪੁੱਛਗਿੱਛ ਕਰ ਰਹੇ ਵੀ ਉਹ ਇਹਨਾਂ ਨੇ ਚੋਰਾਂ ਨੇ ਕਿੱਥੋਂ ਚੋਰੀ ਕੀਤੀ ਸਰ ਇਹ ਸੇਮ ਵਾਰਦਾਤ ਜਿਹੜੀਆ ਛੋੜਾ ਬਾਜ਼ਾਰ ਦੇ ਵਿੱਚ ਵੀ ਹੋਈ ਸੀ ਦਾਤ ਨਾਲੀ ਕੀ ਇਹ ਵਾਰਦਾਤ ਵੀ ਇਹਨਾਂ ਵੱਲੋਂ ਹੀ ਕੀਤੀ ਗਈ ਹੈ ਕਾਫੀ ਵਾਰਦਾਤਾਂ ਇਹਨਾਂ ਵੱਲੋਂ ਮੰਨੀਆਂ ਗਈਆਂ ਨੇ ਤੇ ਬਾਕੀ ਜਿਹੜੀ ਇੱਕ ਇੱਕ ਵਾਰਦਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਵਾਲੇ ਸੀ ਕਰਾਂਗੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾ ਮੰਨਣਗੇ ਸਾਰੀਆਂ ਰਿਕਵਰੀਆਂ ਕਰਾਈਆਂ ਜਾਣਗੀਆਂ ਜਿਹੜੀ ਬਾਈਕ ਦੇਖੀ ਗਈ ਜਿਹੜੀ ਚੋਰੀ ਕੀਤੀ ਗਈ ਉਹਨਾਂ ਦੇ ਟਾਇਰ ਕੱਢੇ ਹੋਏ ਨੇ ਇਹ ਕੀ ਕੰਡੀਸ਼ਨ ਸਮਾਨ ਵੇਚ ਤੁਸੀਂ ਕੰਨਾ ਕਰਦੇ ਹੋ ਜੋ ਇਹਨਾਂ ਨੇ ਮੋਡਲੀ ਪੁੱਛਗਿੱਛ ਦੱਸਿਆ ਸੀ ਇਹ ਟਾਇਰ ਜਿਹੜੇ ਨੇ ਉਹਨਾਂ ਨੂੰ ਕੱਟ ਕੇ ਦੁਕਾਨਾਂ ਤੇ ਵੇਚ ਦਿੰਦੇ ਸੀਗੇ ਇਹਨਾਂ ਤੋਂ ਪੁੱਛਗਿੱਛ ਕਰਕੇ ਉਹ ਦੁਕਾਨਦਾਰਾਂ ਦਾ ਵੀ ਪਤਾ ਕੀਤਾ ਜਾਊਗਾ ਜਿਨ੍ਹਾਂ ਨੂੰ ਇਹ ਟਾਇਰ ਵੇਚਦੇ ਸੀ ਸਰ ਉਹਨਾਂ ਦੇ ਵੀ ਕਾਰਵਾਈ ਹੋਗੀ ਕਿ ਉਹ ਚੋਰੀਆ ਸਮਾਨ ਖਰੀਦਦੇ ਨੇ ਹਾਂਜੀ ਹਾਂਜੀ ਬਣਦੀ ਕਾਰਵਾਈ ਸਾਰਿਆਂ ਤੇ ਕੀਤੀ ਜਾਊਗੀ ਕੀ ਕਰਨਾ ਚਾਹੋ ਮੈਂ ਸਾਥ ਸ਼ਹਿਰ ਨਿਵਾਸੀਆਂ ਨੂੰ ਇਹੀ ਹੈ ਜੀ ਜੋ ਆਪਾਂ ਪਹਿਲਾ ਸੰਦੇਸ਼ ਦੇਣਾ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ ਰਾਜਪੁਰਾ ਪੁਲਿਸ ਆਪਣੀ ਪੂਰੀ ਤੰਦ ਦੇ ਹੀ ਨਾਲ ਡਿਊਟੀ ਕਰ ਰਹੀ ਆ ਪਹਿਲਾਂ ਵੀ ਕਰਦੀ ਆ ਅੱਗੇ ਵੀ ਕਰਦੀ ਰਹੂਗੀ ਤੇ ਆ ਸਾਰੇ ਕ੍ਰਾਈਮਾਂ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਵੇ ਠੀਕ